ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਬਠਿੰਡਾ ਫਸਟ ਚੁਆਇਸ ਤੇ। ਬਾਈ ਹੋਣਾ ਨਾਲ ਕਰਾਉਣੇ ਆ ਗੱਲਬਾਤ। ਬਹੁਤ ਹੀ ਸੋਹਣੀਆਂ ਸੋਹਣੀਆਂ ਗੱਡੀਆਂ ਬਾਈ ਹੋਣਾ ਕੋਲੇ। ਤੇ ਆਜੋ ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ ਜੀ? ਆਪਣਾ ਗੱਡੀਆਂ ਬਾਰੇ ਦਿਓ ਜਾਣਕਾਰੀ ਬਾਈ ਜੀ। ਮਹਿੰਦਰਾ ਦੀ ਆ ਗਈ ਬਾਈ ਕਹਿੰਦਾ ਥਾਰ।
ਸਭ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਸਾਰੇ ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਸਾਡੇ ਕਾਰ ਬਾਜ਼ਾਰ ਆ, ਸਾਰੇ ਐਸੋਸੀਏਸ਼ਨ ਦੇ ਅੰਡਰ ਚੱਲਦੇ ਆ ਸਾਡੇ ਕਾਰ ਬਾਜ਼ਾਰ।
ਠੀਕ ਹੈ ਬਾਈ।
ਸਾਰੇ ਜਿੰਨੇ ਵੀ ਕਾਰ ਬਾਜ਼ਾਰ ਆ, ਸਾਰੇ ਐਸੋਸੀਏਸ਼ਨ ਦੇ ਅੰਡਰ ਹੈ। ਸਾਡਾ ਤਕਰੀਬਨ 100 ਤੋਂ ਉੱਪਰ ਕਾਰ ਬਾਜ਼ਾਰ ਆ ਜੀ ਬਠਿੰਡਾ ਦੇ ਵਿੱਚ ਕਾਰ ਬਾਜ਼ਾਰ।
ਠੀਕ ਹੈ ਜੀ।
ਸਾਡਾ ਇਹ ਜਿਹੜਾ ਕਾਰ ਬਾਜ਼ਾਰ ਆ ਜੀ, ਭਾਰਤ ਨਗਰ ਨੇੜੇ ਬੀਬੀ ਵਾਲਾ ਚੌਂਕ ਬਠਿੰਡਾ ਜੀ, ਨੇੜੇ ਸਾਡੇ ਅੰਮ੍ਰਿਤਸਰ ਵੀ ਆ ਜੀ।
ਠੀਕ ਹੈ।
ਉੱਥੇ ਸਾਡਾ ਕਾਰ ਬਾਜ਼ਾਰ ਆ ਜੀ ਮਹਿੰਦਰਾ ਫਸਟ ਚੋਇਸ ਦੇ ਨਾਂ ਤੇ, ਸਿੰਗਲਾ ਵਹੀਕਲ ਦੇ ਨਾਂ ਤੇ ਸਾਡਾ ਕਾਰ ਬਾਜ਼ਾਰ।
ਹਾਂਜੀ ਬਾਈ ਜੀ, ਥਾਰ ਕਿਹੜਾ ਮਾਡਲ ਹੈ ਜੀ?
2021 ਮਾਡਲ ਹੈ ਜੀ, ਮੈਨੂਅਲ 4x4 ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਆਲ ਓਰੀਜਨਲ ਪੇਂਟ ਦੀ ਕਾਰ ਆ ਜੀ ਇਹ।
ਠੀਕ ਹੈ ਸਰ।
20 ਇੰਚੀ ਲਾਈਟ ਟਾਇਰ ਲੱਗੇ ਹੋਏ ਆ ਜੀ।
Okay sir.
ਬਾਕੀ 32 ਇਹਦੀ ਰਨਿੰਗ ਹੈਗੀ ਆ, 32,000 ਚੱਲੀ ਹੋਈ ਆ ਜੀ ਇਹ।
ਓਰੀਜਨਲ 32,000 ਚੱਲੀ ਹੈ।
32,000, ਹਾਂਜੀ, ਫਸਟ ਓਨਰ ਆ, ਮਤਲਬ ਪਹਿਲੇ ਨਾਂ ਦੀ ਕਾਰ ਆ ਜੀ।
ਠੀਕ ਹੈ ਸਰ।
ਹਾਂ, ਇਹਦਾ
ਗੁਰਪ੍ਰੀਤ ਵੀਰੇ, ਮਾੜੀ ਜੀ ਸੀਟ ਕਵਰ ਤੇ ਨਿਗਾਹ ਮਰਾ ਦੇ। ਬਹੁਤ ਸੋਹਣਾ ਇੰਟੀਰੀਅਰ ਗੱਡੀ ਦਾ, ਸੀਟ ਕਵਰ ਬਹੁਤ ਸੋਹਣੇ ਆ।
ਸਾਰਾ ਇੰਟੀਰੀਅਰ ਦੀ ਸਾਰੇ ਵਿੱਚੋਂ ਬਹੁਤ ਲੁੱਕ ਬਹੁਤ ਸੋਹਣੀ ਆ ਇਹਨਾਂ ਦੀ, ਇਹਦੀ ਲੁੱਕ ਬਹੁਤ ਸੋਹਣੀ ਆ ਜੀ।
ਠੀਕ ਹੈ ਸਰ। ਹਾਂਜੀ ਹਾਂਜੀ ਹਾਂਜੀ। ਏਜੰਸੀ ਰਿਕਾਰਡ ਨਾਲ ਗੱਡੀ ਚੱਲੀ ਪਈ ਹੈ ਜੀ।
ਹਾਂ, ਬਾਕੀ ਇਹਦਾ ਜਿਹੜਾ ਪ੍ਰਾਈਜ਼ ਹੈਗਾ ਜੀ, ਪ੍ਰਾਈਜ਼ ਇਹਦਾ 15.5 ਲੱਖ ਰੁਪਏ, 15.5 ਲੱਖ ਰੁਪਏ।
15.5 ਲੱਖ ਰੁਪਏ। ਠੀਕ ਹੈ ਜੀ। ਇਹ ਤੋਂ ਬਾਅਦ ਆ ਗਈ ਜੀ ਟੌਪ ਸਲੀਵ।
2013 ਮਾਡਲ ਹੈ ਜੀ, ਹਰਿਆਣਾ ਨੰਬਰ ਦੀ ਕਾਰ ਹੈ ਜੀ ਇਹ। ਹਾਂ, ਇਹਦਾ ਪ੍ਰਾਈਜ਼ ਹੈਗਾ 3,40,000 ਰੁਪਏ।
ਹਾਂਜੀ, ਐਨਓਸੀ ਮਿਲ ਜੂ ਜੀ ਇਹਦੀ? ਠੀਕ ਹੈ ਵੀਰ ਜੀ, ਐਨਓਸੀ ਮਿਲ ਜੂ, ਉਪਲਬਧ ਹੈ ਜੀ।
ਐਨਓਸੀ ਤੁਹਾਡੇ ਨਾਂ ਤੇ ਮਿਲੂਗੀ, ਐਨਓਸੀ ਤੁਹਾਡੇ ਨਾਂ ਤੇ ਮਿਲੂਗੀ ਸਾਰੇ।
ਠੀਕ ਹੈ ਬਾਈ ਜੀ। ਉਹ ਲਾਈਟ ਟਾਇਰ ਇਹਦੇ ਵੀ ਬਹੁਤ ਸੋਹਣੇ ਪਏ ਵੇ ਹੈਗੇ। ਲਾਈਟ ਟਾਇਰ ਤੇ ਗੁਰਭੇਜ ਵੀਰੇ ਨਿਗਾਹ ਮਰਾ ਦੀ ਮੜੀ, ਇੰਟੀਰੀਅਰ ਤੇ ਵੀ ਨਿਗਾਹ ਮਰਾ ਦੀ। ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ, ਸਾਫ ਸੁਥਰੇ ਸੀਟ ਕਵਰ ਆ ਵਧੀਆ। ਸੀਟ ਕਵਰਾਂ ਤੇ ਨਿਗਾਹ ਮਰਾ ਦੀ ਵੀ, ਇੰਟੀਰੀਅਰ ਵੀ ਸੋਹਣਾ ਗੱਡੀ ਦਾ, ਸੀਟ ਕਵਰ ਪੂਰੇ ਸਾਫ ਸੁਥਰੇ ਹੈਗੇ। ਕੀ ਡਿਮਾਂਡ ਦੱਸੀ ਸੀ ਬਾਈ ਇਹ ਗੱਡੀ ਦੀ ਆਪਣਾ?
ਇਹਦਾ 3,40,000 ਰੁਪਏ, 3,40,000 ਰੁਪਏ।
3,40,000 ਰੁਪਈਆ ਡਿਮਾਂਡ ਆ ਬਾਈ ਜੀ।
ਉਸ ਤੋਂ ਬਾਅਦ ਵਿੱਚ ਤੁਸੀਂ ਆ ਜਾਓ, ਆ ਬਰੀਜਾ ਆ ਜੀ, 2019 ਮਾਡਲ ਹੈ, 2019 ਮਾਡਲ ਹੈ, ZDI ਆ, ਸੈਕੰਡ ਓਨਰ ਕਾਰ ਆ ਜੀ, ਫਾਜ਼ਿਲਕਾ ਦਾ ਨੰਬਰ।
ਠੀਕ ਆ ਸਰ।
ਸਾਰੇ ਤਕਰੀਬਨ ਆਲ ਓਰੀਜਨਲ ਕਾਰ ਆ ਜੀ, 74,000 ਰਨਿੰਗ ਹੈ ਇਹਦੀ, 74,000 ਰਨਿੰਗ ਆ।
ਠੀਕ ਹੈ ਜੀ।
ਸਾਰੇ ਇੰਜਨ ਦੀ, ਗੇਅਰ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਇਹਦਾ ਮੰਨ ਲਓ ਵੀ 8,70,000 ਰੁਪਇਆ ਪ੍ਰਾਈਜ਼ ਕਰਦੇ ਆ ਜੀ ਇਹਦਾ।
ਠੀਕ ਹੈ ਜੀ।
ਜੋ ਬਾਜ਼ਾਰ ਦੇ ਵਿੱਚ ਮੇਰੇ ਹਿਸਾਬ ਦੇ ਵਿੱਚ ਆਮ ਘਰੋਂ ਕਾਰ ਲੈਣ ਜਾਈਏ ਤਾਂ ਆਸਟਿਕ ਇਹਦਾ ਰੇਟ ਮੰਨ ਲਓ ਵੀ 9 ਲੱਖ ਰੁਪਇਆ ਮੰਗਦੇ ਆ।
ਹਾਂਜੀ। ਗੁਰਪ੍ਰੀਤ ਵੀਰੇ, ਇੰਟੀਰੀਅਰ ਤੇ ਸੀਟ ਕਵਰ ਤੇ ਨਿਗਾਹ ਮਰਾ ਦੀ, ਬਹੁਤ ਸੋਹਣੇ ਸੀਟ ਕਵਰ, ਬਹੁਤ ਵਧੀਆ ਗਿਆ, ਇੰਟੀਰੀਅਰ ਵੀ ਸੋਹਣਾ ਗਾ।
ਸਾਰਾ ਮਤਲਬ ਵੀ ਸੀਟ ਕਵਰ ਵਗੈਰਾ ਸਾਰਾ ਪੂਰੇ ਮਤਲਬ ਕਵਰ ਹੈ।
ਠੀਕ ਹੈ ਵੀਰ ਜੀ। ਆਪਣਾ ਰੇਟ ਕੀ ਦੱਸਿਆ ਜੀ ਵੀਰ ਜੀ ਇਹਦਾ?
ਇਹਦਾ 8,70,000 ਰੁਪਇਆ ਜੀ।
8,70,000 ਰੁਪਿਆ ਰੇਟ ਦਰਸ਼ਕ ਵੀਰੋ,
ਬਾਕੀ 8,70,000 ਰੁਪਇਆ ਮੰਨ ਲਓ ਵੀ ਸਾਰਾ ਇਹਦਾ ਰੇਟ ਹੈਗਾ ਜੀ। ਮੌਕੇ ਤੇ ਫਿਰ ਵੀ ਤੁਸੀਂ ਆਓਗੇ, ਤੁਹਾਡਾ ਮਾਣ ਤਾਨ ਫਿਰ ਵੀ ਕਰਾਂਗੇ।
ਨੈਗੋਸ਼ੀਏਬਲ ਰੇਟ ਆ ਜੀ, ਮੌਕੇ ਤੇ ਹੋ ਜੂਗਾ। ਹਾਂਜੀ, ਠੀਕ ਹੈ ਬਾਈ।
ਹਾਂ,
ਇਹ ਤੋਂ ਬਾਅਦ ਆ ਗਈ ਬਾਈ ਝੋਟਾ ਗੱਡੀ ਹੈਗੀ ਫੋਰਚੂਨਰ।
ਜਿਹੜਾ ਇਹ ਫੋਰਚੂਨਰ ਆ ਜੀ, ਇਹ 2012 ਮਾਡਲ ਆ, ਆਟੋ 4x ਆਟੋ 4x2।
ਹਾਂਜੀ, 4x2।
ਹਾਂਜੀ, ਬਲੈਕ ਰੰਗ ਦਾ ਫੋਰਚੂਨਰ ਆ ਜੀ, ਸਾਰੇ ਲਾਈਟ ਟਾਇਰ, ਸਾਰਾ ਇੰਟੀਰੀਅਰ ਅੰਦਰੋਂ ਮੰਨ ਲਓ ਵੀ ਸਾਰੀ ਲੁੱਕ ਬਹੁਤ ਸੋਹਣੀ ਲੁੱਕ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ NOC ਹਾਜ਼ਰ ਹੈ ਜੀ ਸਾਡੇ ਕੋਲੇ।
ਠੀਕ ਹੈ ਬਾਈ ਜੀ।
ਹਾਂ, ਇਹ ਸਾਡਾ ਮਤਲਬ ਜੀ NOC ਇਹਦੀ ਸੈਕੰਡ ਓਨਰ ਆ ਗਈ ਆ ਜੀ।
ਠੀਕ ਹੈ ਜੀ।
ਇਹਦਾ 9.5 ਲੱਖ ਰੁਪਏ ਅਸੀਂ ਪ੍ਰਾਈਸ ਰੱਖਿਆ ਹੋਇਆ।
ਇੰਟੀਰੀਅਰ ਵਜੋਂ ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਗੱਡੀ ਦੇ ਵਿੱਚ, ਬਹੁਤ ਵਧੀਆ ਜੀ।
ਸਾਰਾ ਇੰਟੀਰੀਅਰ ਬਿਲਕੁਲ ਓਕੇ ਹੈ।
ਠੀਕ ਹੈ ਬਾਈ ਜੀ। ਟਾਇਰ ਵੀ ਬਾਈ ਤਕਰੀਬਨ 80-90 ਪੈਸੇ ਪਏ ਹੈਗੇ।
ਨਹੀਂ, 70 ਕੁ ਪੈਸੇ ਟਾਇਰ ਹੈ ਜੀ, 70 ਪੈਸੇ ਟਾਇਰ ਹੈ।
70 ਕੁ ਪੈਸੇ ਟਾਇਰ ਹੈ ਜੀ। ਠੀਕ ਹੈ ਬਾਈ ਜੀ। ਰੇਟ ਬਾਈ ਜੀ ਇਹਦਾ ਜੀ?
ਇਹਦਾ 9.5 ਲੱਖ ਰੁਪਏ।
9.5 ਲੱਖ ਰੁਪਈਆ।
ਹਾਂ, ਬਾਕੀ ਸਾਰੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਣਾ ਵੀ ਸਾਡਾ ਮਹਿੰਦਰਾ ਫਸਟ ਚੁਆਇਸ ਆ, ਜੋ ਮੰਨ ਲਓ ਵੀ ਅਸੀਂ ਮਹਿੰਦਰਾ ਫਸਟ ਚੁਆਇਸ ਦੇ ਓਨਰ ਆ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਆਪਣੇ ਕੀ ਨਾਂ ਲੈਂਦੇ ਆ, ਸਾਡੇ ਕੋਈ ਵੀ ਗੱਡੀ ਤੁਸੀਂ ਜਿਹੜੀ 16 ਮਾਡਲ ਤੋਂ ਉੱਪਰ ਸਾਡੇ ਤੋਂ ਖਰੀਦ ਕਰਦੇ ਆ, ਉਹਦੀ ਅਸੀਂ ਫੁੱਲ ਵਾਰੰਟੀ ਦਿੰਨੇ ਆ, 2 ਸਾਲ ਦੀ ਵਾਰੰਟੀ ਦਿੰਨੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
2 ਸਾਲ ਦੇ ਵਿੱਚ ਇੰਜਨ ਖੁੱਲ ਜਾਂਦਾ ਜਾਂ ਗੇਅਰ ਖੁੱਲ ਜਾਂਦਾ ਜਾਂ ਕੋਈ ਮਾੜੀ ਮੋਟੀ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦੀ ਸਾਡੀ ਮਹਿੰਦਰਾ ਫਸਟ ਚੁਆਇਸ ਦੀ ਆਲ ਇੰਡੀਆ ਸਰਵਿਸ ਆ ਸਾਡੀ।
ਠੀਕ ਹੈ ਸਰ। ਠੀਕ ਹੈ ਜੀ।
ਉਹ ਸਾਡੇ ਕੰਪਨੀ ਦੇ ਮੰਨ ਲਓ ਵੀ ਕੋਈ ਵੀ ਮੁਲਾਜ਼ਮ ਆਊਗਾ, ਤੁਹਾਡੀ ਸਾਰੀ ਗੱਡੀ ਚੈੱਕ ਕਰਕੇ ਉਸ ਤੋਂ ਬਾਅਦ ਤੁਹਾਡੀ ਮੰਨ ਲਓ ਵੀ ਸਾਰੀ ਉਹ ਗਾਰੰਟੀ ਕੱਟ ਕੇ ਜਾਊਗਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਗਾਰੰਟੀ ਦੇ ਅਲੱਗ ਪੈਸੇ ਹੁੰਦੇ ਆ, ਜਿਹੜੀ ਵਾਰੰਟੀ ਕੱਟਣੀ ਆ ਉਹਦੇ ਅਲੱਗ ਪੈਸੇ ਹੁੰਦੇ ਆ।
ਠੀਕ ਹੈ ਬਾਈ।
ਉਹ ਮਾਡਲ ਦੇ ਹਿਸਾਬ ਤੇ ਮੰਨ ਲਓ ਵੀ ਵੈਲਿਊਏਸ਼ਨ ਪੈਣੀ ਆ, ਉਸ ਹਿਸਾਬ ਨਾਲ ਪੈਸੇ ਹੁੰਦੇ ਆ।
ਠੀਕ ਹੈ ਜੀ। Okay sir.
ਪਰ ਵੈਸੇ ਕੋਈ ਜ਼ਿਆਦਾ ਨਹੀਂ ਹੁੰਦੇ ਕਿ 10 ਤੋਂ 15 ਹਜ਼ਾਰ ਦੇ ਵਿੱਚ ਵਿੱਚ ਹੀ ਮੰਨ ਲਓ ਵੀ ਹੁੰਦੇ ਆ ਉਹ, ਜਿਹੜਾ ਮੰਨ ਕੇ ਚੱਲੋ ਵੀ ਉਹ ਵਾਰੰਟੀ ਦਾ ਪ੍ਰਾਈਸ ਹੈ।
ਠੀਕ ਹੈ ਜੀ। ਠੀਕ, ਇੱਕ ਆਪਣੇ ਕੋਲੇ ਲੋਨ ਦੀ ਫੈਸਿਲਿਟੀ ਜੀ?
ਲੋਨ ਬਿਲਕੁਲ ਵੀ ਕਿਸੇ ਵੀ ਕਸਟਮਰ ਨੇ ਸਾਡੇ ਤੋਂ ਮੰਨ ਲਓ ਵੀ ਜੇ ਕਿਸੇ ਕੋਲ ਲੱਖ ਰੁਪਿਆ ਜਾਂ 70-80 ਹਜ਼ਾਰ ਰੁਪਿਆ ਹੈਗਾ ਤੁਹਾਡੇ ਕੋਲੇ, ਤੁਸੀਂ ਬਿਲਕੁਲ ਵੀ ਆਪਦਾ ਮਤਲਬ ਵੀ ਫਰੈਸ਼ ਮਾਈਂਡ ਨਾਲ ਆ ਜਾਓ ਤੁਸੀਂ ਸਾਡੇ ਕੋਲੇ।
ਹਾਂਜੀ। ਠੀਕ ਹੈ ਜੀ।
ਆਪਦਾ ਤੁਹਾਡਾ ਸਿਬਲ ਸਕੋਰ ਬਿਲਕੁਲ ਸਹੀ ਹੋਣਾ ਚਾਹੀਦਾ।
Okay sir.
ਤੁਹਾਡਾ ਤੁਸੀਂ ਆਧਾਰ ਕਾਰਡ, ਪੈਨ ਕਾਰਡ ਆਪਦਾ ਲੈ ਕੇ ਆਉਣਾ, ਤੁਹਾਡਾ ਸਿਬਲ ਸਕੋਰ ਚੈੱਕ ਕਰਕੇ ਜੀ ਅਸੀਂ ਤੁਹਾਨੂੰ ਡਾਊਨ ਪੇਮੈਂਟ ਤੇ ਕਾਰ ਦੇ ਦੇਵਾਂਗੇ ਜੀ।
ਠੀਕ ਹੈ ਜੀ। ਓਕੇ।